ਪਹਿਲਾਂ ਮਿਲਦੀ ਰਹੀ ਆਮ ਆਦਮੀ ਪਾਰਟੀ ਨੂੰ।
ਓਕੇ।
ਬਹੁਤ ਵਧੀਆ ਸਪੋਰਟ ਹੈ।
ਹਾਂਜੀ ਮੀਤ।
ਚਲੋ।
ਬਹੁਤ ਵਧੀਆ ਮਾਹੌਲ ਹੈ।
ਹਾਂਜੀ ਮੀਤ ਜੀ, ਵੋਟ ਪਾ ਕੇ ਆਏ, ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਸਾਫ਼ ਤੌਰ ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕੀ ਹੈ।
ਦੇਖੋ ਜੀ, ਬਹੁਤ ਵਧੀਆ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ, ਵਿਕਾਸ ਦੇ ਨਾਮ ਤੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਨੇ ਉਹ ਪਾ ਰਹੇ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਮੰਨੋ ਵੀ ਖੂਹ ਸਿੱਟਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਵੀ ਸਾਡੀ ਕਿਹੜਾ ਸਰਕਾਰ ਹੈ, ਅਸੀਂ ਕਰੀਏ।
ਵਿਜੇ ਖੜ ਗਈ
ਉਹ ਲੋਕ ਜਿਹਦੀ ਸਰਕਾਰ ਹੈ, ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਕਰਾ ਸਕਦਾ, ਵਿਕਾਸ ਕਰਵਾ ਸਕਦਾ, ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ, ਕਿਉਂਕਿ ਲੋਕਾਂ ਨੇ ਪਿਛਲੇ 35 ਸਾਲ ਇਹ ਸੰਤਾਪ ਭੋਗਿਆ। 2.5 ਸਾਲ ਜੇ ਆਮ ਆਦਮੀ ਪਾਰਟੀ ਸਰਕਾਰ 'ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ ਦੇ ਵਿੱਚ ਹੋਏ ਆ। ਤਕਰੀਬਨ 600 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ। 300 ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਲਈ, 88 ਕਰੋੜ ਰੁਪਈਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਈਆ ਛੱਪੜਾਂ ਲਈ, 60 ਕਰੋੜ ਰੁਪਈਆ ਸੜਕਾਂ ਲਈ, ਲਾਇਬ੍ਰੇਰੀਆਂ ਲਈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ, ਹਸਪੀਟਲ ਲਈ 21 ਕਰੋੜ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ। ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ, ਨਹੀਂ ਕਿਸੇ ਨੇ ਇੱਥੇ 600 ਰੁਪਈਆ ਨਹੀਂ ਸੀ ਦੇਣਾ, 600 ਕਰੋੜ ਤਾਂ ਦੂਰ ਦੀ ਗੱਲ ਹੈ। ਸੋ ਲੋਕਾਂ ਨੂੰ ਪਤਾ ਵੀ ਹਜੇ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ। ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ, ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦਾ ਸਾਥ ਜਿਹੜਾ ਉਹ ਦੇ ਰਹੇ।
ਜਿਵੇਂ ਸਰ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ ਬਰਨਾਲਾ ਨੂੰ, ਤੇ ਲੱਗਦਾ ਵੀ ਇਹ ਗੜ੍ਹ ਇਸ ਤਰ੍ਹਾਂ ਹੀ ਕਾਇਮ ਰਹੇਗਾ?
100% ਜੀ, ਇਸੇ ਤਰ੍ਹਾਂ ਕਾਇਮ ਰਹੇਗਾ ਤੇ ਵੱਡੀ ਲੀਡ ਜਿਹੜੀ ਹਰਿੰਦਰ ਧਾਲੀਵਾਲ ਦੀ ਦਰਜ ਜਿਹੜੀ ਆ ਉਹ ਕਰਨਗੇ।
ਪਹਿਲਾਂ ਮਿਲਦੀ ਰਹੀ ਆਮ ਆਦਮੀ ਪਾਰਟੀ ਨੂੰ।
ਓਕੇ।
ਬਹੁਤ ਵਧੀਆ ਸਪੋਰਟ ਹੈ।
ਹਾਂਜੀ ਮੀਤ।
ਚਲੋ।
ਬਹੁਤ ਵਧੀਆ ਮਾਹੌਲ ਹੈ।
ਤਾਂ ਬਿਲਕੁਲ ਸਾਫ਼ ਤੌਰ ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕੀ ਹੈ।
ਹਾਂਜੀ ਮੀਤ ਜੀ, ਵੋਟ ਪਾ ਕੇ ਆਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵਧੀਆ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ, ਵਿਕਾਸ ਦੇ ਨਾਮ ਤੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਨੇ ਉਹ ਪਾ ਰਹੇ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਮੰਨੋ ਵੀ ਖੂਹ ਸਿੱਟਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਵੀ ਸਾਡੀ ਕਿਹੜਾ ਸਰਕਾਰ ਹੈ, ਅਸੀਂ ਕਰੀਏ।
ਵਿਜੇ ਖੜ ਗਈ
ਸੋ ਲੋਕ ਜਿਹਦੀ ਸਰਕਾਰ ਹੈ, ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਕਰਾ ਸਕਦਾ, ਵਿਕਾਸ ਕਰਵਾ ਸਕਦਾ, ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ, ਕਿਉਂਕਿ ਲੋਕਾਂ ਨੇ ਪਿਛਲੇ 35 ਸਾਲ ਇਹ ਸੰਤਾਪ ਭੋਗਿਆ। 2.5 ਸਾਲ ਜੇ ਆਮ ਆਦਮੀ ਪਾਰਟੀ ਸਰਕਾਰ 'ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ ਦੇ ਵਿੱਚ ਹੋਏ ਆ। ਤਕਰੀਬਨ 600 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ। 300 ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਲਈ, 88 ਕਰੋੜ ਰੁਪਈਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਇਆ ਛੱਪੜਾਂ ਲਈ, 60 ਕਰੋੜ ਰੁਪਇਆ ਸੜਕਾਂ ਲਈ, ਲਾਇਬ੍ਰੇਰੀਆਂ ਲਈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ, ਹਸਪੀਟਲ ਲਈ 21 ਕਰੋੜ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ। ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ, ਨਹੀਂ ਕਿਸੇ ਨੇ ਇੱਥੇ 600 ਰੁਪਇਆ ਨਹੀਂ ਸੀ ਦੇਣਾ, 600 ਕਰੋੜ ਤਾਂ ਦੂਰ ਦੀ ਗੱਲ ਹੈ। ਸੋ ਲੋਕਾਂ ਨੂੰ ਪਤਾ ਵੀ ਅਜੇ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ। ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ, ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦਾ ਸਾਥ ਜਿਹੜਾ ਉਹ ਦੇ ਰਹੇ ਆ।
ਜਿਵੇਂ ਸਰ ਆਮ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ ਬਰਨਾਲਾ ਨੂੰ, ਤੇ ਲੱਗਦਾ ਵੀ ਇਹ ਗੜ੍ਹ ਇਸ ਤਰ੍ਹਾਂ ਹੀ ਕਾਇਮ ਰਹੇਗਾ?
100% ਜੀ, ਇਸੇ ਤਰ੍ਹਾਂ ਕਾਇਮ ਰਹੇਗਾ ਤੇ ਵੱਡੀ ਲੀਡ ਜਿਹੜੀ ਹਰਿੰਦਰ ਧਾਰੀਵਾਲ ਦੀ ਦਰਜ ਜਿਹੜੀ ਆ ਉਹ ਕਰਨਗੇ।
ਮੈਂ ਫੋਟੋ ਕਰ।